ਪੰਜਾਬ ਸਰਕਾਰ ਦੀਆਂ ਜੜ੍ਹਾਂ ਦੇ ਵਿੱਚ, ਯਾਨੀ ਕਿ ਸਕੱਤਰੇਤ ਦੇ ਵਿੱਚੋਂ ਉੱਠਦੇ ਇਸ ਅੰਦੋਲਨ ਨੂੰ ਸਰਕਾਰ ਕਿਵੇਂ ਸੰਭਾਲੇਗੀ ਜਾਂ ਫਿਰ ਇਹ ਅੰਦੋਲਨ ਹੋਰ ਵੱਡਾ ਰੂਪ ਅਖਤਿਆਰ ਕਰਕੇ ਸਰਕਾਰ ਦੀਆਂ ਜੜ੍ਹਾਂ ਹਿਲਾਉਣ ਵਿੱਚ ਕਾਮਯਾਬ ਰਹੇਗਾ।
ਤੂੰ ਵਾਅਦੇ ਕੀਤੇ ਸੀਗੇ, ਅਸੀਂ ਨਹੀਂ ਸੀ ਆਏ ਤੇਰੇ ਕੋਲ ਵਾਅਦੇ ਕਰਨ ਲਈ, ਤੂੰ ਵਾਅਦੇ ਕਰਕੇ ਸਾਡੀਆਂ ਵੋਟਾਂ ਲਈਆਂ ਤੇ ਤੂੰ ਹੀ ਸਾਨੂੰ ਸਾਰਾ ਕੁਝ ਦੇਣਾ, ਤੇ ਹੁਣ ਤੂੰ ਮੁਨੱਕਰ ਨਹੀਂ ਹੋ ਸਕਦਾ, ਹੁਣ ਤੂੰ ਭੱਜ ਨਹੀਂ ਸਕਦਾ ਤੇ ਨਾ ਅਸੀਂ ਭੱਜਣ ਦੇਣਾ। ਤੇ ਜੇ ਤੂੰ ਟੁੱਟੀਆਂ ਟੁੱਟੀਆਂ ਚਿੱਠੀਆਂ ਤਹਿਸੀਲਦਾਰਾਂ ਨੂੰ, ਪੀਸੀਐਸ ਅਫਸਰਾਂ ਨੂੰ ਜਾਂ ਮਾਲ ਅਧਿਕਾਰੀਆਂ ਨੂੰ ਕੱਢ ਕੇ ਡਰਾ ਲਿਆ, ਤੇ ਫਿਰ ਤੇਰਾ ਅਜੇ ਤਾਈਂ ਪੰਗਾ ਹੀ ਨਹੀਂ ਪਿਆ। ਹੁਣ ਲੈ ਪੰਗਾ ਤੈਨੂੰ ਦੱਸਾਂਗੇ ਅਸੀਂ। ਇਹ ਨਿਕੰਮੀ, ਬੁਜ਼ਦਿਲ, ਡਰਪੋਕਾਂ ਦੀ ਸਰਕਾਰ, ਮੂਰਖਾਂ ਦੀ ਸਰਕਾਰ।
ਲੁਧਿਆਣੇ ਇਲੈਕਸ਼ਨ ਤੋਂ ਬਾਅਦ ਤੁਸੀਂ ਦੇਖੋਗੇ ਕਿ ਤੁਸੀਂ ਸਾਨੂੰ ਕਹਿੰਦੇ ਅਸੀਂ ਇਹ ਸਰਕਾਰ ਢਾਹ ਲੈਣੀ, ਇਹ ਗੋਡਿਆਂ ਭਾਰ ਹੋ ਜੂਗੇ। ਸਮਝੇ ਸਰਕਾਰ। ਇੱਕ ਬਿਆਨ ਠਾਕੁਰ ਜੀ, ਇੱਕ ਬਿਆਨ ਇਹ ਆਪਣੀ ਮਰਜ਼ੀ ਨਾਲ ਦੇ ਕੇ ਦਿਖਾ ਦੇਣ। ਉਹ ਵੀ ਦਿੱਲੀ ਵਾਲਾ ਇੱਕ ਛੋਟਾ ਜਿਹਾ ਮੁਲਾਜ਼ਮ, ਉਹ ਵੀ ਆ ਕੇ ਕਹਿੰਦਾ ਐ ਨਹੀਂ ਬੋਲਣਾ ਮੰਤਰੀ ਨੂੰ, ਐ ਬੋਲ। ਤਾਂ ਮੁੱਖ ਮੰਤਰੀ ਦੀ ਕੀ ਜ਼ਰੂਰਤ ਆ ਕਿ ਇਹ ਜਿਹੜੇ ਦਿੱਲੀ ਤੋਂ ਕੇਜਰੀਵਾਲ ਵਰਗੇ ਆ ਗਏ ਆ ਉਹਨਾਂ ਸਾਹਮਣੇ ਉਹਨਾਂ ਫਿੱਟੇ ਮੂੰਹ ਤੇਰੇ ਜੁੱਤੀ ਲਾਹ ਲੈਂਦਾ, ਛਿੱਤਰ ਪੈਣੇ ਤੇਰੇ।
ਹੱਕ ਹਕੂਕ ਲਈ ਉੱਠਦੀ ਆਵਾਜ਼ ਨੂੰ ਦੱਬਣ ਵਿੱਚ ਮਹਾਰਤ ਰੱਖਣ ਵਾਲੀ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਦੀਆਂ ਮੁਸ਼ਕਲਾਂ ਬੇਸ਼ੱਕ ਹੀ ਭਮੱਕੜਾਂ ਦੇ ਵਿੱਚ ਉੱਠਦੀ ਬਗਾਵਤੀ ਸੁਰਾਂ ਨੇ ਵਧਾਈਆਂ ਹੋਣ, ਪਰ ਇੰਜ ਜਾਪਦਾ ਹੈ ਕਿ ਇੱਕ ਹੋਰ ਵੱਡੀ ਮੁਸ਼ਕਲ ਵਿਕਰਾਲ ਰੂਪ ਧਾਰਨ ਕਰਦੀ ਨਜ਼ਰ ਆ ਰਹੀ ਹੈ। ਤੁਸੀਂ ਦੇਖ ਰਹੇ ਹੋ The Khabarsaar, ਮੈਂ ਹਾਂ ਤੁਹਾਡੇ ਨਾਲ thakur amandeep singh. ਹਾਲਾਂਕਿ ਪੰਜਾਬੀ ਇਸ ਗੱਲ ਤੋਂ ਵੀ ਜਾਣੂ ਨੇ ਕਿਸ ਤਰੀਕੇ ਦੇ ਨਾਲ ਕਿਸਾਨਾਂ ਦੇ ਅੰਦੋਲਨ ਨੂੰ ਖਤਮ ਕਰਨ ਲਈ ਇੱਕ ਧੋਖੇਬਾਜ਼ ਰਣਨੀਤੀ ਅਪਣਾਈ ਗਈ। ਇਤਿਹਾਸਕ ਧੋਖਾ ਕਿਸਾਨਾਂ ਦੇ ਨਾਲ ਕੀਤਾ ਗਿਆ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ। ਮਾਲ ਮਹਿਕਮੇ ਦੇ ਮੁਲਾਜ਼ਮਾਂ ਦੇ ਨਾਲ ਉਹਨਾਂ ਦੇ ਧਰਨੇ ਦੇ ਨਾਲ ਕੀ ਕੁਝ ਹੋਇਆ ਉਹ ਵੀ ਸਭ ਜਾਣਦੇ ਨੇ, ਪਰ ਬਾਵਜੂਦ ਇਸ ਦੇ ਹੁਣ ਪੰਜਾਬ ਸਰਕਾਰ ਦੀਆਂ ਜੜ੍ਹਾਂ ਦੇ ਵਿੱਚ ਹੀ ਬੈਠ ਕੇ ਆਖਰ ਉਹ ਕੌਣ ਲੋਕ ਨੇ ਜੋ ਬਗਾਵਤੀ ਸੁਰ ਅਖਤਿਆਰ ਕਰ ਰਹੇ ਨੇ ਤੇ ਪੰਜਾਬ ਸਰਕਾਰ ਦੀਆਂ ਜੜ੍ਹਾਂ ਦੇ ਵਿੱਚ ਤੇਲ ਪਾਉਣ ਦਾ ਕੰਮ ਵੀ ਕਰ ਰਹੇ ਨੇ। ਇਸ ਬਾਰੇ ਗੱਲਬਾਤ ਕਰਾਂਗੇ। ਸਾਡੇ ਨਾਲ ਇਸ ਵੇਲੇ ਮੌਜੂਦ ਨੇ Joint Action Committee ਦੇ ਪ੍ਰਧਾਨ Sukhchain Singh Khehra ਜੀ। ਸਭ ਤੋਂ ਪਹਿਲਾਂ ਸਵਾਗਤ ਕਰਾਂਗੇ। ਖਹਿਰਾ ਸਾਹਿਬ, ਬਹੁਤ ਸਵਾਗਤ ਹੈ।
ਬਹੁਤ ਬਹੁਤ ਸਵਾਗਤ ਠਾਕੁਰ ਜੀ, ਬਹੁਤ thank you.
Khaira ਸਾਹਿਬ, ਤੁਸੀਂ ਕਿਸਾਨਾਂ ਦੇ ਨਾਲ ਹੋਏ ਧੋਖੇ ਜਾਂ ਜਿਸ ਤਰੀਕੇ ਨਾਲ ਕਿਸਾਨਾਂ ਦਾ ਅੰਦੋਲਨ ਚੁਕਵਾਇਆ ਗਿਆ ਪੰਜਾਬ ਸਰਕਾਰ ਵੱਲੋਂ, ਕੀ ਉਸ ਚੀਜ਼ ਤੋਂ ਮਾਲ ਮਹਿਕਮੇ ਦੇ ਨਾਲ ਮੁਲਾਜ਼ਮਾਂ ਨਾਲ ਕਿਆ ਹੋਇਆ ਉਸ ਚੀਜ਼ ਤੋਂ ਤੁਸੀਂ ਜਾਣੂ ਨਹੀਂ, ਜੋ ਤੁਸੀਂ ਹੁਣ ਫਿਰ ਇੱਕ ਅੰਦੋਲਨ ਦੀ ਸ਼ੁਰੂਆਤ ਕਰਨ ਜਾ ਰਹੇ ਹੋ?
ਦੇਖੋ, ਇਹ ਜਿਹੜੀ ਸਰਕਾਰ ਆ, ਜੇ ਦੇਖਿਆ ਜਾਵੇ ਤੇ ਜਦੋਂ ਇਹਨੇ ਆਈ ਸੀਗੀ ਇਲੈਕਸ਼ਨ ਤੋਂ ਪਹਿਲੇ, ਇਹਨਾਂ ਨੇ ਬਹੁਤ ਜ਼ਿਆਦਾ ਵਾਅਦੇ ਕੀਤੇ ਸੀਗੇ, ਚਾਹੇ ਉਹ ਕਿਸਾਨ ਹੋਣ, ਚਾਹੇ ਮਜ਼ਦੂਰ ਹੋਣ, ਚਾਹੇ ਮੁਲਾਜ਼ਮ ਹੋਣ, ਚਾਹੇ ਸਾਡਾ ਉਹ ਤਬਕਾ ਜਿਹੜਾ ਬੇਰੁਜ਼ਗਾਰ ਆ ਉਹ ਹੋਵੇ, ਨੌਜਵਾਨ ਤਬਕਾ, ਸਾਰਿਆਂ ਦੇ ਲਈ ਕੋਈ ਨਾ ਕੋਈ ਵਾਅਦੇ ਕੀਤੇ ਸੀਗੇ। ਉਹਨਾਂ ਦੇ ਧਰਨਿਆਂ ਦੇ ਵਿੱਚ ਬੈਠ ਬੈਠ ਕੇ ਉਹਨਾਂ ਨੂੰ ਆਸ਼ਵਾਸਨ ਦੇ ਕੇ ਆਏ ਸੀਗੇ, ਤੁਹਾਡੀਆਂ ਮੰਗਾਂ, ਤੁਹਾਡੇ ਦੁੱਖ ਤਕਲੀਫ ਅਸੀਂ ਸੁਣਾਂਗੇ ਤੇ ਉਹਨਾਂ ਦਾ ਕੋਈ ਨਾ ਕੋਈ ਸੰਵਿਧਾਨ ਜਿਹੜਾ ਉਹ ਕੱਢਾਂਗੇ, ਉਹਨਾਂ ਦਾ ਕੋਈ ਨਾ ਕੋਈ ਜੋ ਵੀ ਕੋਈ ਪ੍ਰੋਬਲਮ ਹੋਈ ਉਹਨੂੰ ਦੂਰ ਕਰਕੇ ਤੁਹਾਡੀਆਂ ਮੰਗਾਂ ਮੰਨੀਆਂ ਜਾਣਗੀਆਂ। ਪਰ ਤਕਰੀਬਨ ਸਾਢੇ ਤਿੰਨ ਸਾਲ ਬੀਤ ਜਾਣ ਉਪਰੰਤ ਵੀ ਸਰਕਾਰ ਨੇ ਮੰਗਾਂ ਤੇ ਕੀ ਮੰਨਣੀਆਂ ਸੀ, ਉਲਟਾ ਹੋਰ ਜਿਹੜਾ ਉਹਨਾਂ ਦੇ ਉੱਤੇ ਦਮਨ ਚੱਕਰ ਜਿਹੜਾ ਉਹ ਵਧਾ ਦਿੱਤਾ। ਜਿਵੇਂ ਆਪ ਜੀ ਨੇ ਕਿਹਾ ਕਿ ਕਿਸਾਨਾਂ ਦੇ ਉੱਤੇ, ਤਹਿਸੀਲਦਾਰਾਂ ਦੇ ਉੱਤੇ, ਪੀਸੀਐਸ ਅਫਸਰਾਂ ਦੇ ਉੱਪਰ, ਮਾਲ ਵਿਭਾਗ ਦੇ ਦਫ਼ਤਰ ਜਿਹੜੇ ਮੁਲਾਜ਼ਮਾਂ ਦੇ ਉੱਪਰ, ਡੀਸੀ ਦਫ਼ਤਰ ਦੇ ਮੁਲਾਜ਼ਮਾਂ ਦੇ ਉੱਪਰ, ਇਵੇਂ ਜਿਹੜੇ ਵਿਚਾਰੇ ਟੈਂਕੀਆਂ ਤੇ ਬੈਠੇ ਆ ਬੇਰੁਜ਼ਗਾਰ ਜਿਹੜੇ ਹੈਗੇ ਆ ਉਹਨਾਂ ਦੇ ਉੱਪਰ, ਜਿਹੜੇ ਵਿਚਾਰੇ ਕੱਚੇ ਮੁਲਾਜ਼ਮ ਆ ਉਹਨਾਂ ਦੇ ਉੱਪਰ, ਟੀਚਰਾਂ ਦੇ ਉੱਪਰ। ਗੱਲ ਮੁੱਕਦੀ ਹੈ ਕਿ ਕਿੰਨਿਆਂ ਕੁ ਨੂੰ ਮੈਂ ਗਿਣਾਵਾਂ, ਗਿਣੇ ਹੀ ਨਹੀਂ ਜਾ ਸਕਦੇ। ਹਰ ਇੱਕ ਦੇ ਉੱਤੇ ਇਹਨਾਂ ਨੇ ਡੰਡਾ ਵਰ੍ਹਾਇਆ, ਦਮਨ ਦਾ ਚੱਕਰ ਚਲਾਇਆ, ਹਰ ਇੱਕ ਨੂੰ ਕਿਸੇ ਨਾ ਕਿਸੇ ਤਰ੍ਹਾਂ ਚੁੱਪ ਕਰਾਇਆ। ਪਰ Punjab Civil Secretariat ਇਸ ਨੂੰ ਦੇਖ ਰਿਹਾ ਸੀ, ਨਜ਼ਰ ਅੰਦਾਜ਼ ਨਹੀਂ ਸੀ ਕਰ ਰਿਹਾ, ਦੇਖ ਰਿਹਾ ਸੀ ਵੀ ਇਹ ਸਰਕਾਰ ਕੀ ਕਰ ਰਹੀ ਹੈ। ਇਹਨਾਂ ਦੇ ਵਿਰੁੱਧ ਅਸੀਂ ਸਮੇਂ-ਸਮੇਂ ਤੇ ਵਿਧਾਨ ਸਭਾ ਦੇ ਸੈਸ਼ਨ ਦੇ ਦੌਰਾਨ ਅਸੀਂ ਵਿਧਾਨ ਸਭਾ ਸਭਾ ਦਾ ਜਿਹੜਾ ਘਿਰਾਓ ਵੀ ਕੀਤਾ, ਜਿੱਥੋਂ ਇਹਨਾਂ ਦੇ ਫੁੱਲਾਂ ਦੀ ਬਰਸਾਤ ਕੀਤੀ ਗਈ ਜਿਸ ਜਗ੍ਹਾ ਤੋਂ, ਉੱਥੋਂ ਇਹਨਾਂ ਦੇ ਵਿਰੁੱਧ ਨਾਅਰੇ ਵੀ ਮਾਰੇ ਗਏ। ਇਹਨਾਂ ਨੇ ਅਹਿਸਾਸ ਕਰਾਇਆ ਗਿਆ ਕਿ ਤੁਸੀਂ ਸਾਨੂੰ ਬੁਲਾਓ, ਅਸੀਂ ਤੁਹਾਡਾ ਪਾਰਟ ਆ, ਕਿਉਂਕਿ ਸੈਕਟਰੀਏਟ ਨੂੰ ਸਰਕਾਰ ਦੀ ਰੀੜ੍ਹ ਦੀ ਹੱਡੀ ਕਹਿੰਦੇ ਆ, ਜਿੱਥੋਂ ਸਰਕਾਰ ਚੱਲਣੀ, ਜਿੱਥੋਂ ਪਾਲਿਸੀਆਂ ਚੱਲਣੀਆਂ।
ਲੇਕਿਨ ਖਹਿਰਾ ਸਾਹਿਬ, ਤੁਸੀਂ ਅਹਿਸਾਸ ਇਹਨਾਂ ਨੂੰ ਬੇਸ਼ੱਕ ਕਰਵਾਇਆ ਹੈ, ਅਹਿਸਾਸ ਕਰਵਾਉਣ ਦੇ ਵਿੱਚ ਤੇ ਦੂਜਿਆਂ ਦਾ ਹਸ਼ਰ ਦੇਖ ਕੇ ਪੰਗਾ ਲੈਣ ਦੇ ਵਿੱਚ ਫਰਕ ਹੁੰਦਾ ਹੈ।
ਦੇਖੋ, ਪੰਜਾਬ ਕਦੀ ਡਰਦਾ ਨਹੀਂ। ਅਸੀਂ ਵੀ ਉਸੇ ਪੰਜਾਬ ਦੇ ਬਾਸ਼ਿੰਦੇ ਆ ਤੇ ਤੁਸੀਂ ਵੀ ਉਸੇ ਪੰਜਾਬ ਦੇ ਬਾਸ਼ਿੰਦੇ ਆ। ਠੀਕ ਆ, ਕੁਛ ਜਿਹੜੇ ਹੈਗੇ ਲੋਕ ਪੱਤਰਕਾਰੀ 'ਚ ਵੀ ਵਿਕੇ ਹੋਏ ਨੇ ਤੇ ਸਾਰੇ ਨੇ ਆ, ਕੁਛ ਤੁਹਾਡੇ ਵਰਗੇ ਯੋਧੇ ਵੀ ਨੇ, ਤੇ ਇਵੇਂ ਮੁਲਾਜ਼ਮਾਂ ਦੇ ਵਿੱਚ ਵੀ ਆ, ਕੋਈ ਡਰਦੇ ਵੀ ਹੋਣਗੇ, ਕੋਈ ਨਹੀਂ ਡਰਦੇ ਹੋਣਗੇ। ਡਰਨ ਦੀ ਗੱਲ ਨਹੀਂ, ਸਾਡਾ ਹੱਕ ਆ, ਅਸੀਂ ਆਪਣੇ ਹੱਕ ਲਈ ਕਨਸਟੀਟਿਊਸ਼ਨ ਸਾਡਾ ਜਿਹੜਾ ਸਾਡੇ ਸਾਨੂੰ ਉਹ ਦੇ ਰਿਹਾ ਵੀ ਤੁਸੀਂ ਜਿਹੜੀ ਆ ਲੜਾਈ ਲੜੋ, ਸਾਡਾ ਫੰਡਾਮੈਂਟਲ ਰਾਈਟ ਆ, ਤੇ ਅਸੀਂ ਕਿਉਂ ਡਰੀਏ ਸਰਕਾਰ ਦੇ ਉੱਤੋਂ? ਰਹੀ ਗੱਲ ਡਰਨ ਡਰਾਉਣ ਦੀ, ਡਰੂਗੀ ਹੁਣ ਸਰਕਾਰ ਨਾ ਕਿ ਮੁਲਾਜ਼ਮ। ਸਾਡਾ ਇੱਕ ਬਹੁਤ ਵੱਡਾ ਜਿਹੜਾ ਕਾਡਰ ਆ, ਜਿਹਦੇ ਵਿੱਚ ਸੱਤ ਲੱਖ ਦੇ ਕਰੀਬ ਮੁਲਾਜ਼ਮ ਆ, ਜਿਹਦੇ ਵਿੱਚ ਉਹਨਾਂ ਦੇ ਪਰਿਵਾਰਿਕ ਮੈਂਬਰ ਵੀ ਆ, ਜਿਹਦੇ ਵਿੱਚ ਕੱਚੇ ਪੱਚੇ ਮੁਲਾਜ਼ਮ ਵੀ ਆ। ਜੇਕਰ ਸਰਕਾਰ ਇਹਨਾਂ ਨੂੰ ਇਗਨੋਰ ਕਰਦੀ ਹੈ ਤੇ ਅਸੀਂ ਵੀ ਇਹਨਾਂ ਨੂੰ ਇਗਨੋਰ ਕਰਾਂਗੇ। ਜੇਕਰ ਇਹ ਚਾਹੁੰਦੇ ਵੀ ਦਮਨ ਦਾ ਚੱਕਰ ਸਾਡੇ ਉੱਤੇ ਚਲਾਉਣਾ, ਉਹ ਵੀ ਚਲਾ ਕੇ ਦੇਖ ਲੈ ਜੇ ਬਾਕੀਆਂ ਤੇ ਚਲਾਇਆ, ਕਿਉਂਕਿ ਅਸੀਂ ਆਪਣੀ ਮਰਿਆਦਾ ਦੇ ਵਿੱਚ ਰਹਿ ਕੇ ਲੜਾਈ ਲੜਦੇ ਹਾਂ। ਆਪਣੇ ਕਨਸਟੀਟਿਊਸ਼ਨ ਰਾਈਟ ਜਿਹੜਾ ਉਹਨੂੰ ਅਣਦੇਖੀ ਨਹੀਂ ਕਰਨ ਦੇਵਾਂਗੇ ਤੇ ਨਾ ਡਰਾਂਗੇ ਨਾ ਡਰਾਵਾਂਗੇ। ਪਰ ਜਿਹਦਾ ਜਿਹੜਾ ਲੜਾਈ ਤਕੜੀ ਲੜੂਗਾ ਉਹ ਯੋਧਾ ਖਵਾਊ ਤੇ ਦੂਜਾ ਆਪੇ ਡਰੂ। ਸੋ ਸਾਨੂੰ ਆਪਣੇ ਆਪ ਤੇ ਵਿਸ਼ਵਾਸ ਆ ਕਿ ਅਸੀਂ ਸਰਕਾਰ ਢਾਹ ਲੈਣੀ ਆ।
ਲੇਕਿਨ ਖਹਿਰਾ ਸਾਹਿਬ, ਸਵਾਲ ਇਹ ਵੀ ਹੈ, ਸਰਕਾਰਾਂ ਆਈਆਂ, ਸਰਕਾਰਾਂ ਗਈਆਂ, ਮੁਲਾਜ਼ਮਾਂ ਦੀਆਂ ਮੰਗਾਂ ਉੱਥੇ ਦੀਆਂ ਉੱਥੇ ਰਹਿੰਦੀਆਂ ਨੇ।
ਹੂੰ ਹੂੰ
ਕੀ ਤੁਹਾਡੀਆਂ ਮੰਗਾਂ ਜੋ ਪਿਛਲੀ ਸਰਕਾਰ ਸਮੇਂ ਸੀ, ਕਾਂਗਰਸ ਸਰਕਾਰ ਵੇਲੇ, ਉਹੀ ਮੰਗਾਂ ਨੇ ਜਾਂ ਮੰਗਾਂ ਵਧੀਆਂ ਨੇ? ਹੁਣ ਪ੍ਰਦਰਸ਼ਨ ਜਾਂ ਅੰਦੋਲਨ ਦੀ ਜਿਹੜੀ ਸ਼ੁਰੂਆਤ ਤੁਸੀਂ ਕਰਨ ਜਾ ਰਹੇ ਹੋ, ਜਿਸ ਦੀ ਜਿਸ ਦਾ ਆਗਾਜ਼ ਸ਼ਾਇਦ ਹੋ ਵੀ ਚੁੱਕਿਆ ਹੈ, ਉਹ ਮੰਗਾਂ ਕੀ ਨੇ?
ਦੇਖੋ, ਮੁੱਖ ਤੌਰ ਤੇ ਜੇ ਤੁਸੀਂ ਦੇਖਿਆ ਜਾਵੇ, ਤੁਸੀਂ ਕਹਿੰਦੇ ਮੰਗਾਂ ਮੰਗਾਂ ਮੰਨੀਆਂ ਹੀ ਨਹੀਂ ਗਈਆਂ। ਵੀਹ ਸੌ ਗਿਆਰਾਂ ਦੇ ਵਿੱਚ ਅਕਾਲੀ ਸਰਕਾਰ ਸੀ ਗਈ ਸੀਗੀ, ਆ ਦੁਬਾਰਾ ਰਿਪੀਟ ਹੋਈ ਸੀ। ਉਸ ਸਮੇਂ ਇੱਕ ਕੈਬਨਿਟ ਸਬ ਕਮੇਟੀ ਬਣੀ ਸੀ, ਉਹਦੇ ਵਿੱਚ ਕਾਫੀ ਹੱਦ ਤੱਕ ਕੁਛ ਕੁ ਪੰਜਾਹ ਪਰਸੈਂਟ ਮੰਗਾਂ ਮੰਨੀਆਂ ਗਿਆ, ਪੰਜਾਹ ਪਰਸੈਂਟ ਰਹਿ ਗਿਆ। ਉਸ ਉਪਰੰਤ ਜਿਹੜੀ ਆ ਵੀਹ ਸੌ ਸੋਲਾਂ ਦੇ ਵਿੱਚ ਜਿਹੜੀ ਆ ਥੋੜ੍ਹੀਆਂ ਜਿਹੀ ਮੰਗਾਂ ਮੰਨੀਆਂ ਗਈਆਂ। ਫਿਰ ਜਦੋਂ ਕਾਂਗਰਸ ਸਰਕਾਰ ਜਾਣ ਵਾਲੀ ਹੁਣ ਥੋੜ੍ਹੇ ਥੋੜ੍ਹੀਆਂ ਥੋੜ੍ਹੀਆਂ ਪੈਂਡਿੰਗ ਰਹਿ ਗਈਆਂ ਸਾਰੀਆਂ ਜਿਹੜੀਆਂ ਮੰਗਾਂ, ਲੇਕਿਨ ਜਿੰਨੀਆਂ ਮੰਗਾਂ ਹੁਣ ਪੈਦਾ ਕਰ ਦਿੱਤੀਆਂ ਗਈਆਂ ਆਮ ਆਦਮੀ ਪਾਰਟੀ, ਉਹ ਰਿਕਾਰਡ ਬਣਾ ਦਿੱਤਾ ਗਿਆ। ਜਿਹੜੀ ਸਰਕਾਰ ਸੈਂਟਰ ਦੇ ਐਂਟੀ ਬੋਲਦੀ ਸੀ, ਉਹਦੀਆਂ ਹੀ ਪਾਲਿਸੀਆਂ ਅਡਾਪਟ ਕਰ ਰਹੀ ਆ ਔਰ ਉਹ ਵੀ ਨਹੀਂ ਦੇ ਰਹੀਆਂ। ਜਿਹੜੇ ਵੀਹ ਸੌ ਇੱਕੀ ਤੋਂ ਬਾਅਦ ਭਰਤੀ ਮੁਲਾਜ਼ਮ ਆ, ਉਹਨਾਂ ਦੇ ਉੱਤੇ ਸੈਂਟਰ ਜਿਹੜੀ ਗਵਰਨਮੈਂਟ ਦੇ ਪੇ ਕਮਿਸ਼ਨ ਦੇਤੇ। ਜਦੋਂ ਤੁਸੀਂ ਉਹਨਾਂ ਨੂੰ ਮਾੜਾ ਕਹਿੰਦੇ ਹੋ, ਫਿਰ ਉਹਨਾਂ ਦੇ ਪੇ ਕਮਿਸ਼ਨ ਕਿਉਂ ਦਿੱਤੇ? ਜਦ ਤੁਸੀਂ ਕਹਿੰਦੇ ਆ ਪੰਜਾਬ ਦੇ ਦਰਿਆਵਾਂ ਦਾ ਪਾਣੀ ਪੰਜਾਬ ਦੇ ਵਿੱਚ ਰਹਿਣਾ ਚਾਹੀਦਾ, ਤੇ ਫਿਰ ਪੰਜਾਬ ਦਾ ਪੇ ਕਮਿਸ਼ਨ ਕਾਹਨੂੰ ਬਣਾਇਆ ਸੀ? ਉਹ ਵੀ ਰੱਖੋ ਨਾ, ਉਹ ਕਿਉਂ ਸੈਂਟਰ ਦਾ ਅਡਾਪਟ ਕਰ ਲਿਆ? ਫਿਰ ਜਦੋਂ ਜਿਹੜੇ ਸੈਂਟਰ ਦੇ ਭੱਤੇ ਨੇ ਉਹ ਪੰਜਾਬ ਸਰਕਾਰ ਤੋਂ ਵੱਧ ਨੇ, ਉਹ ਪੰਜਾਬ ਦੇ ਰੱਖ ਲਏ। ਡਬਲ ਨੀਤੀ, ਡਬਲ ਸਟੈਂਡਰਡ ਗਵਰਨਮੈਂਟ ਆ, ਇਹ ਹਰ ਕੰਮ 'ਚ ਡਬਲ ਸਟੈਂਡਰਡ ਅਪਣਾਉਂਦੀ ਆ। ਐਵੇਂ ਹੀ ਪੁਰਾਣੀ ਪੈਨਸ਼ਨ ਤੁਸੀਂ
ਜੀ ਮੈਂ ਸਵਾਲ ਵੈਸੇ ਕਰਨਾ ਹੀ ਸੀ ਤੁਹਾਨੂੰ, ਇਹ ਤੁਸੀਂ ਹੁਣ ਛੇੜ ਹੀ ਦਿੱਤਾ ਹੈ ਵੀ ਤੁਹਾਨੂੰ ਤਾਂ ਵਧਾਈਆਂ ਪਹਿਲਾਂ ਹੀ ਆਪਾਂ ਦੇ ਚੁੱਕੇ ਸੀਗੇ ਜਦੋਂ ਸਰਕਾਰ ਆਈ ਹੈ, ਆਂਦੀ ਨੇ ਗੁਜਰਾਤ ਤੇ ਹਿਮਾਚਲ ਇਲੈਕਸ਼ਨ ਤੋਂ ਪਹਿਲਾਂ ਇੱਕ ਨੋਟੀਫਿਕੇਸ਼ਨ ਜਾਰੀ ਕੀਤੀ ਸੀ Old Pension Scheme, ਕਹਿੰਦੇ ਜੀ Old Pension Scheme ਦੀ ਨੋਟੀਫਿਕੇਸ਼ਨ ਜਾਰੀ ਹੋ ਗਈ। ਵੀ ਤੁਹਾਨੂੰ ਤਾਂ ਖੁਸ਼ ਹੋਣਾ ਚਾਹੀਦਾ, ਤੁਹਾਨੂੰ ਤਾਂ Old Pension Scheme ਵੀ ਮੈਨੂੰ ਲੱਗਦਾ ਹੁਣ ਤਾਂ ਮਿਲ ਗਈ ਹੋਣੀ ਹੈ, ਪੈਨਸ਼ਨਾਂ ਵੀ ਦੇ ਰਹੀ ਹੈ ਸਰਕਾਰ ਤੁਹਾਨੂੰ।
ਮੈਨੂੰ ਲੱਗਦਾ ਸਭ ਤੋਂ ਪਹਿਲਾਂ ਇਸ ਚੀਜ਼ ਨੂੰ ਕਵਰੇਜ ਤੁਸੀਂ ਕੀਤੀ ਸੀ। ਮੈਨੂੰ ਲੱਗਦਾ ਬੋਗਨਵਿਲੀਆ ਗਾਰਡਨ ਸੈਕਟਰੀਏਟ ਦੇ ਸਾਹਮਣੇ ਉੱਤੇ ਸੀ ਉਹ ਪੱਤਰ ਫਾੜਿਆ ਸੀ ਤੇ ਤੁਸੀਂ ਉਹਨੂੰ ਇਹਨੂੰ ਕਵਰੇਜ ਕਰਨ ਆਏ ਸੀਗੇ। ਤੇ ਜਦੋਂ ਅਸੀਂ ਪੱਤਰ ਫਾੜਿਆ ਸੀ ਤਾਂ ਉਸ ਤੋਂ ਬਾਅਦ ਇਹਦਾ ਰਿਐਕਸ਼ਨ ਆਇਆ ਸੀ, ਸੀਐਮ ਸਾਹਿਬ ਇਹ ਕਾਰ ਦੇ ਉੱਤੇ ਉਹਦੇ ਖਿੜਕੀ ਦੇ ਵਿੱਚ ਖੜੇ ਹੋਏ ਸੀ ਔਰ ਉਹ ਕਹਿ ਰਹੇ ਸੀ ਆ ਅਸੀਂ ਨੋਟੀਫਿਕੇਸ਼ਨ ਜਾਰੀ ਕੀਤੀ ਹੈ, ਨੋਟਿਸ ਅਸੀਂ ਪੰਜਾਬ ਦੇ ਮੁਲਾਜ਼ਮਾਂ ਨੂੰ ਦੇਖੋ ਵਾਅਦਾ ਪੂਰਾ ਕੀਤਾ, ਪੁਰਾਣੀ ਪੈਨਸ਼ਨ ਦੇਤੀ, ਕੁਝ ਮੁਲਾਜ਼ਮ ਵਿਕੇ ਹੋਏ ਨੇ, ਉਹ ਮੇਰੇ ਪੱਤਰ ਨੂੰ ਐਂ ਕਰਕੇ ਫਾੜ ਰਹੇ ਨੇ। ਇਹ ਐਕਸ਼ਨ ਕੀਤਾ ਸੀ ਇਹਨਾਂ ਨੇ। ਹੁਣ ਝੂਠਾ ਰਿਐਕਸ਼ਨ ਦੇਤਾ, ਲੇਕਿਨ ਅਜੇ ਤਾਈਂ ਤਿੰਨ ਸਾਲ ਹੋ ਗਏ, ਅਜੇ ਤਾਈਂ ਉਹ ਪੁਰਾਣੀ ਪੈਨਸ਼ਨ ਲਾਗੂ ਕਿਉਂ ਨਹੀਂ ਹੋਈ? ਕਹਿੰਦੇ ਸੀ ਵੀ ਐਸਓਪੀ ਬਣਾਵਾਂਗੇ,
ਬਣ ਗਈ।
ਲੇਕਿਨ ਅਜੇ ਤਾਈਂ ਉਹੀ ਨਹੀਂ ਬਣ ਪਈ। ਉਦੋਂ ਅਸੀਂ ਰੌਲਾ ਪਾਇਆ ਵੀ ਭਰਾਵੋ ਇਹ ਨੋਟੀਫਿਕੇਸ਼ਨ ਨਹੀਂ ਆ, ਇਹ ਇੱਕ ਪੱਤਰ ਆ। ਨੋਟੀਫਿਕੇਸ਼ਨ ਦਾ ਇੱਕ ਪ੍ਰੋਸੀਜਰ ਹੁੰਦਾ, ਉਹਨੇ ਪਰਸੋਨਲ 'ਚ ਜਾਣਾ ਹੁੰਦਾ, ਉਹਨੇ ਵਿੱਤ ਵਿਭਾਗ ਜਾਣਾ ਹੁੰਦਾ, ਉਹਨੇ ਉਸ ਤੋਂ ਬਾਅਦ ਇੱਕ ਬਿੱਲ ਬਣਨਾ ਹੁੰਦਾ, ਉਸ ਤੋਂ ਬਾਅਦ ਵਿਧਾਨ ਸਭਾ 'ਚ ਜਾਣਾ ਹੁੰਦਾ, ਉੱਥੇ ਪਾਸ ਹੋਣਾ ਹੁੰਦਾ, ਉਸ ਤੋਂ ਬਾਅਦ ਉਹ ਵਿਧਾਨ ਗਵਰਨਰ ਕੋਲ ਜਾਂਦੇ, ਉੱਥੇ ਸਾਈਨ ਹੋਣੀ, ਉਸ ਤੋਂ ਬਾਅਦ ਅਮੈਂਡਮੈਂਟ ਆਲੇ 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 ਜਿਹੜੇ ਆਰਟੀਕਲ ਇਹਨਾਂ 'ਚ ਅਮੈਂਡਮੈਂਟ ਹੋਣੀ, ਫਿਰ ਪੁਰਾਣੀ ਪੈਨਸ਼ਨ ਹੋਣੀ। ਉਹਨੇ ਤੇ ਇੱਕ ਲੈਟਰ ਕੱਢਤਾ ਵੀ ਐਸਓਪੀ ਬਾਅਦ ਚੋਂ ਕੀਤੀ ਜਾਏਗੀ, ਪੈਨਸ਼ਨ ਲਾਗੂ।
ਹੂੰ ਉਹ ਬੇਸਿਕਲੀ ਸਮਝਦਾਰ ਜਿਹੜੇ ਸੀਗੇ ਉਹ ਸਮਝ ਗਏ, ਕਈਆਂ ਨੂੰ ਭੋਲਿਆਂ ਨੂੰ ਸਮਝ ਨਹੀਂ ਆਈ ਕਿ ਉਹ ਸਿਰਫ ਗੁਜਰਾਤ ਇਲੈਕਸ਼ਨ ਤੇ ਹਿਮਾਚਲ ਇਲੈਕਸ਼ਨ ਦੇ ਵਿੱਚ ਇੱਕ ਕਹਿਣ ਵਾਸਤੇ ਜਿਹੜੀ ਗੱਲ ਬਣਾਉਣੀ ਸੀ ਉਹ ਗੱਲ ਬਣਾਉਣ ਲਈ ਉਹ ਪੱਤਰ ਇੱਕ ਜਾਰੀ ਕੀਤਾ ਗਿਆ ਸੀ ਜਿਸ ਦੇ ਵਿੱਚ ਕੁਝ ਵੀ ਕੋਈ ਸਿਰ ਪੈਰ ਨਹੀਂ ਸੀ ਉਹਦਾ। ਮੈਂ ਠੀਕ ਕਹਿ ਰਿਹਾ
ਠਾਕੁਰ ਜੀ? ਮੈਂ ਇਹਦੇ ਨਾਲ ਤੁਹਾਨੂੰ ਗੱਲ ਥੋੜੀ ਜਿਹੀ ਵਧਾ ਦਾਂ ਇਹ ਸਮਾਜ ਦੇ ਉਹਨਾਂ ਲੋਕਾਂ ਨੂੰ ਟਾਰਗੇਟ ਕਰਦੇ ਨੇ ਜਿਨ੍ਹਾਂ ਨੂੰ ਇਸ ਚੀਜ਼ ਦੀ ਨੌਲੇਜ ਨਹੀਂ ਹੁੰਦੀ, ਜਿਹਦੇ ਵਿੱਚ ਬਹੁਤ ਗਿਣਤੀ ਸਾਡੇ ਪਿੰਡਾਂ ਦੇ ਭੋਲੇ ਭਾਲੇ ਲੋਕ ਜਿਨ੍ਹਾਂ ਨੂੰ ਇਸ ਸਿਸਟਮ ਦਾ ਪੂਰੇ ਦਾ ਨੌਲੇਜ ਨਹੀਂ ਵੀ ਇਹ ਸਿਸਟਮ ਕਿਵੇਂ ਚੱਲਦਾ ਨਾ, ਕਿੱਥੇ ਕੀ ਹੁੰਦਾ ਤੇ ਕੀ ਹੋਣਾ ਚਾਹੀਦਾ, ਇਹ 'ਚ ਰੂਲ ਦਾ ਅੜਿੱਕਾ ਕੀ ਹੈ।
ਜੀ।
ਇਹ ਸਰਕਾਰ ਉਹਨਾਂ ਨੂੰ ਟਾਰਗੇਟ ਕਰਕੇ ਭੋਲੇ ਭਾਲਿਆਂ ਨੂੰ, ਉਹਨਾਂ ਦੀ ਮਾਨਸਿਕਤਾ ਨੂੰ ਜਿਹੜੀ ਇਹ ਸਮਝਦੇ ਹੋਏ ਲੋਕਾਂ ਨੂੰ ਬੇਵਕੂਫ ਬਣਾਉਣ ਤੇ ਚਲੀ ਹੋਈ, ਉਹਨਾਂ ਦੇ ਸੈਂਟੀਮੈਂਟ ਨਾਲ ਖੇਡਦੀ ਆ ਤੇ ਉਹਨਾਂ ਨੂੰ ਪ੍ਰੋਜੈਕਟ ਕਰਦੀ ਆ ਮਸ਼ਹੂਰੀਆਂ ਨਾਲ, ਐਡਵਰਟਾਈਜ਼ਮੈਂਟ ਦੇ ਜ਼ਰੀਏ ਅਸੀਂ ਇਹ ਕੰਮ ਕਰਤੇ, ਲੇਕਿਨ ਐਕਚੁਅਲੀ ਉਹ ਕੰਮ ਹੋਣ ਵਾਲਾ ਹੁੰਦਾ ਨਹੀਂ ਨਾ, ਜਾਂ ਇਹਨਾਂ ਨੂੰ ਪ੍ਰੋਸੀਜਰ ਨਹੀਂ ਪਤਾ ਹੁੰਦਾ, ਜਾਂ ਕਹਿ ਲਓ ਕਿ ਇਹ ਜ਼ਿਆਦਾ ਸਿਆਣੇ ਲੋਕਾਂ ਨੂੰ ਬੇਵਕੂਫ ਬਣਾ ਰਹੇ ਨੇ, ਕੁਝ ਵੀ ਕਹਿ ਸਕਦੇ। ਇਵੇਂ ਇਹਨਾਂ ਨੇ ਉਹ ਮੁਲਾਜ਼ਮਾਂ ਨੂੰ ਕੀਤਾ ਤੇ ਜਿਹੜੇ ਫੀਲਡ ਦੇ ਮੁਲਾਜ਼ਮ ਸੀ ਜਿਨ੍ਹਾਂ ਨੂੰ ਇਹ ਸੀ ਵੀ ਲੈਟਰ ਇਸ਼ੂ ਹੋ ਗਈ, ਉਹਨਾਂ ਨੇ ਰੌਲਾ ਪਾਤਾ। ਲੇਕਿਨ ਅਸੀਂ ਸਮਝਾਉਣ ਦੀ ਕੋਸ਼ਿਸ਼ ਕੀਤੀ, ਉਹਨਾਂ ਨੇ ਸਾਨੂੰ ਵੀ ਕਿਹਾ ਕਿ ਇਹ ਲੋਕਾਂ ਦਾ ਕੀ ਹੈ ਤੇ ਸਰਕਾਰ ਦੇ ਵਿੱਚ ਕੰਮ ਕਰਦੇ ਵਿਕੇ ਹੋਏ ਆ, ਸਾਡੀ ਪੈਨਸ਼ਨ ਇਹਨਾਂ ਨੇ ਨਹੀਂ ਹੋਣ ਦੇਣੀ। ਲੇਕਿਨ ਉਹਨਾਂ ਨੂੰ ਹੁਣ ਅਹਿਸਾਸ ਹੋਇਆ ਕਿ ਨਹੀਂ ਯਾਰ, ਅਸੀਂ ਤੁਹਾਨੂੰ ਕ੍ਰੈਡਿਟ ਲੈ ਰਹੇ ਸੀ, ਇਹ ਸਾਨੂੰ ਕ੍ਰੈਡਿਟ ਲੈਣ ਨਹੀਂ ਸੀ ਦੇ ਰਹੇ। ਸੋ ਇਵੇਂ ਤੁਹਾਨੂੰ ਦੱਸੇ ਪੁਰਾਣੀ ਪੈਨਸ਼ਨ ਸਕੀਮ ਆ, ਜਿਹੜੇ ਨਵੇਂ ਆਏ ਆ ਸਾਥੀ ਉਹਨਾਂ ਨੂੰ ਸੈਂਟਰ ਦੀਆਂ ਜਿਹੜੀਆਂ ਹੈਗੀਆਂ ਤਨਖਾਹਾਂ ਦਿੱਤੀਆਂ ਜਾ ਰਹੀਆਂ। ਇਸ ਤਰ੍ਹਾਂ ਕੱਚੇ ਮੁਲਾਜ਼ਮ, ਹੁਣ ਕੱਚੇ ਮੁਲਾਜ਼ਮ ਕਹਿੰਦੇ ਪੱਕੇ ਕਰ ਦਿਓ, ਉਹਦੇ ਲਈ ਅਸੀਂ ਇਹਨਾਂ ਨੂੰ ਡਿਮਾਂਡ ਕੀਤੀ ਸੀ ਵੀ ਹਿਮਾਚਲ ਗਵਰਨਮੈਂਟ ਦੇ ਪੈਟਰਨ ਤੇ ਕੋਈ ਗੱਲ ਨਹੀਂ ਕਰ ਰਿਹਾ ਜੀ, ਇਹ ਕੱਚੇ ਮੁਲਾਜ਼ਮ ਵੀ ਨਹੀਂ ਕਰ ਰਹੇ, ਉਹਨਾਂ ਦੀਆਂ ਜਥੇਬੰਦੀਆਂ ਕਰ ਰਹੀਆਂ, ਮੈਨੂੰ ਨਹੀਂ ਪਤਾ, ਪਰ ਅਸੀਂ ਡਿਮਾਂਡ ਇਹ ਕਰਦੇ ਕੱਚੇ ਮੁਲਾਜ਼ਮ ਹਿਮਾਚਲ ਦੇ ਪੈਟਰਨ ਤੇ ਉਹਨਾਂ ਦਾ ਇੱਕ ਐਕਸਪੀਰੀਅੰਸ ਕਰਤਾ ਵੀ ਪੰਜ ਸਾਲ ਜਿਹੜਾ ਬੰਦਾ ਸਾਡੇ ਕੰਟਰੈਕਟ ਤੇ ਰਹੇਗਾ ਉਹਨੂੰ ਬਾਪ ਪੱਕਾ ਕਰ ਦਿੱਤਾ ਜਾਏਗਾ ਔਰ ਜਿਹੜੇ ਆਊਟਸੋਰਸ ਵਾਲੇ ਉਹਨਾਂ ਨੂੰ ਕੰਟਰੈਕਟ ਤੇ ਲੈ ਲਿਆ ਜਾਏਗਾ। ਇੱਕ ਪਾਲਿਸੀ ਬਣਾਤੀ। ਅਸੀਂ ਮੰਗ ਕੀਤੀ ਸੀ ਵੀ ਇਹ ਪਾਲਿਸੀ ਬਣਾ ਦਿਓ, ਜਿਹੜੇ ਕੱਚੇ ਮੁਲਾਜ਼ਮ ਉਹਨਾਂ ਨੂੰ ਪੱਕੇ ਕਰ ਦਿੱਤਾ ਜਾਵੇ ਹਿਮਾਚਲ ਗਵਰਨਮੈਂਟ ਦੇ ਜਿਹੜੇ ਹੈਗੇ ਆ, ਲੇਕਿਨ ਉਹਦੇ ਲਈ ਪੂਰੀ ਐਡਵਰਟਾਈਜ਼ਮੈਂਟ, ਪੂਰਾ ਪ੍ਰੋਸੀਜਰ ਜੋ ਪੱਕਿਆਂ ਦਾ ਉਹਨੂੰ ਅਡਾਪਟ ਕੀਤਾ ਤਾਂ ਕਿ ਉਹ ਕੋਰਟ ਦੇ ਵਿੱਚ ਚੈਲੰਜ ਨਾ ਹੋ ਸਕੇ, ਲੇਕਿਨ ਉਹਦੇ ਬਾਰੇ ਅਜੇ ਤਾਈਂ ਕੁਝ ਹੋਇਆ ਹੀ ਨਹੀਂ। ਸੋ ਡੀਏ ਦੀਆਂ ਗੱਲਾਂ ਮੈਂ ਕਰ ਰਿਹਾ ਸੀ ਵੀ ਡੀਏ ਜਿਹੜਾ
ਤੁਹਾਨੂੰ ਤੁਹਾਨੂੰ ਡੀਏ ਦੇਣਾ ਕਿੱਥੋਂ ਹੈ? ਸਰਕਾਰ ਤਾਂ ਪਹਿਲੇ ਮੈਨੂੰ ਲੱਗਦਾ ਕਰੀਬ ਕਰੀਬ ਚਾਰ ਲੱਖ ਕਰੋੜ ਦੇ ਕਰਜ਼ੇ ਹੇਠ ਆਉਣ ਵਾਲੀ ਹੈ।
ਇੱਕ ਸਾਈਡ ਤੇ ਸਰਕਾਰ, ਮੈਂ ਉਹੀ ਕਿਹਾ ਦੋਗਲਾ ਚਿਹਰਾ ਇਹਨਾਂ ਦਾ, ਇੱਕ ਜਿਹੜੀ ਹੈਗੀ ਆ ਇੱਕ ਸਾਈਡ ਤੇ ਤਾਂ ਉਹ ਇਹ ਕਹਿ ਰਹੀ ਆ ਕਿ ਸਾਡਾ ਜਿਹੜਾ ਐਕਸਾਈਜ਼ ਆ ਜਾਂ ਰੈਵਨਿਊ ਆ ਉਹ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜਾ ਹੈਗਾ ਉਹ ਅਸੀਂ ਲੈ ਰਹੇ ਨੇ, ਦੂਜੀ ਸਾਈਡ ਤੇ ਉਹ ਵੱਡੇ ਵੱਡੇ ਲੋਨ ਲੈ ਰਹੀ, ਤੇ ਜੇ ਲੋਨ ਇੰਨਾ ਤੁਹਾਡੇ ਕੋਲ ਰੈਵਨਿਊ ਆ ਰਿਹਾ ਤੇ ਫਿਰ ਲੋਨ ਕਾਹਦਾ ਲੈ ਰਹੇ ਨੇ?
ਹੂੰ
ਤੇ ਜੇ ਤੁਹਾਡੇ ਕੋਲ ਇੰਨਾ ਰੈਵਨਿਊ ਆ ਰਿਹਾ ਫਿਰ ਤੁਸੀਂ ਡਿਮਾਂਡਾਂ ਕਿਉਂ ਨਹੀਂ ਮੰਨਦੇ? ਹੁਣ ਡੀਏ ਦੀ ਗੱਲ ਆ, ਡੀਏ ਸਾਡਾ ਤੇਰਾਂ ਪਰਸੈਂਟ ਡਿਊ ਆ। ਇੱਕ ਗੱਲ ਤੁਹਾਨੂੰ ਦੱਸ ਦੇਣੀ ਚਾਹੁੰਦਾ ਕਿ ਬੰਗਾਲ ਦੇ ਮੁਲਾਜ਼ਮਾਂ ਨੇ ਇੱਕ ਰਿਟ ਪਟੀਸ਼ਨ ਦਾਇਰ ਕੀਤੀ ਕਿ ਸਾਡਾ ਪੱਚੀ ਪਰਸੈਂਟ ਡੀਏ ਸਰਕਾਰ ਦੇਣੀ, ਉਹ ਜਿੱਤ ਗਈ। ਉਸ ਤੋਂ ਬਾਅਦ ਸਰਕਾਰ ਨੇ ਅੱਗੇ ਫਿਰ ਉਹਨੂੰ ਚੈਲੰਜ ਕੀਤਾ ਸੁਪਰੀਮ ਕੋਰਟ 'ਤੇ। ਸੁਪਰੀਮ ਕੋਰਟ ਨੇ ਕਿਹਾ ਇਹਨਾਂ ਦਾ ਫੰਡਾਮੈਂਟਲ ਰਾਈਟ ਆ, ਤੁਸੀਂ ਇਹਨਾਂ ਨਾਲ ਐਗਰੀਮੈਂਟ ਕੀਤੇ ਆ, ਅਗਲੀ ਡੇਟ ਦੇ ਵਿੱਚ ਇਹਨਾਂ ਨੂੰ ਦੇ ਕੇ ਜੋ ਤੁਹਾਡੀ ਸਥਿਤੀ ਉਹ ਦੱਸੋ, ਇਹਨਾਂ ਨੂੰ ਪੱਚੀ ਪਰਸੈਂਟ ਜਿਹੜਾ ਡੀਏ ਦੇ ਦਿੱਤਾ ਜਾਵੇ।
ਮਤਲਬ ਹੁਣ ਉਹਨਾਂ ਨੂੰ, ਮੁਲਾਜ਼ਮਾਂ ਨੂੰ ਬੰਗਾਲ ਦੇ ਵਿੱਚ ਡੀਏ ਮਿਲ ਜਾਣਾ, ਕਾਨੂੰਨੀ ਲੜਾਈ ਲੜਨ ਤੋਂ ਬਾਅਦ,
ਮਿਲ ਜਾਣਾ ਕਾਨੂੰਨੀ ਲੜਾਈ ਲੜਨ ਤੋਂ ਬਾਅਦ। ਹੁਣ ਤੁਸੀਂ ਜੋ ਗੱਲ ਕੀਤੀ, ਅੱਜ ਅਸੀਂ ਇੱਕ ਬਹੁਤ ਵੱਡਾ ਅੰਦੋਲਨ ਦੀ ਸ਼ੁਰੂਆਤ ਕੀਤੀ ਆ Punjab Civil Secretariat ਤੋਂ। ਸ਼ਾਮ ਤੱਕ ਸਾਰਾ ਕੁਝ ਚੈਨਲਾਂ ਤੇ ਆ ਜਾਣਾ, ਤੁਸੀਂ ਵੀ ਇਹਨੂੰ ਜਿਹੜਾ ਆਪਣੇ ਚੈਨਲ ਤੇ ਚਲਾਓਗੇ। ਲੋਕਾਂ ਦੇ ਵਿੱਚ ਐਡਾ ਵੱਡਾ ਉਤਸ਼ਾਹ ਸੀ ਗਵਰਨਮੈਂਟ ਦੇ ਐਂਟੀ ਕਿ ਅਸੀਂ ਹੁਣ ਲੜਾਈ ਲੜਨੀ ਹੈ। ਜਿਵੇਂ ਤੁਸੀਂ ਪੁੱਛਿਆ ਕਿ ਇੰਨੇ ਇੰਨੇ ਵੱਡੇ ਜਿਹੜੇ ਇਹਨਾਂ ਨੇ ਐਕਸ਼ਨ ਸੀ ਉਹ ਫੇਲ ਕਰਤੇ, ਇੰਨੇ ਇੰਨੇ ਵੱਡੇ ਜਿਹੜੇ ਸੰਘਰਸ਼ ਸੀ ਉਹ ਖਤਮ ਕਰਤੇ, ਚਾਹੇ ਕਿਸਾਨੀ ਅੰਦੋਲਨ ਹੋਵੇ, ਪਰ ਜਦੋਂ ਸੈਕਟਰੀਏਟ ਤੋਂ ਅੰਦੋਲਨ ਚੱਲਣਾ, ਉਹਨਾਂ ਦੀ ਜੜ੍ਹਾਂ ਤੋਂ ਚੱਲਣਾ, ਤੇ ਇਹ ਜੜ੍ਹਾਂ ਦੇ ਵਿੱਚ ਜਦੋਂ ਆਪਾਂ ਕੋਈ ਫਰਟੀਲਾਈਜ਼ਰ, ਕੋਈ ਕੀਟਨਾਸ਼ਕ ਪਾਉਂਦੇ ਹਾਂ ਜਾਂ ਕੋਈ ਨਿਊਟ੍ਰੀਐਂਟਸ ਪਾਉਂਦੇ ਹਾਂ, ਤਾਂ ਫਲ ਬੂਟਾ ਬਹੁਤ ਵੱਡਾ ਹੁੰਦਾ, ਫਲ ਵੀ ਜ਼ਿਆਦਾ ਦਿੰਦਾ। ਤੇ ਉਹੀ ਜੜ੍ਹਾਂ 'ਚ ਅਸੀਂ ਹੁਣ ਜਦੋਂ ਫਰਟੀਲਾਈਜ਼ਰ ਪਾਣੀ ਆ ਤੇ ਉਹ ਜਿਹੜਾ ਅਸੀਂ ਨਿਊਟ੍ਰੀਐਂਟ ਦੇਣੇ ਇਸ ਬੂਟੇ ਨੂੰ, ਸੰਘਰਸ਼ ਦੇ ਨੂੰ, ਤੇ ਇਹ ਪੰਜਾਬ ਭਰ 'ਚ ਫੈਲਣਾ ਜਿਹੜਾ ਇਸ ਸਰਕਾਰ ਕੋ ਸਹਿ ਨਹੀਂ ਹੋਣਾ।
ਉਹ ਫਰਟੀਲਾਈਜ਼ਰ ਨਹੀਂ, ਫਿਰ ਉਹਦਾ ਜੜ੍ਹਾਂ 'ਚ ਤੇਜ਼ਾਬ ਦੇਣ ਵਾਲੀ ਗੱਲ ਹੋ ਗਈ ਹੈ ਉਹਦਾ, ਫਿਰ ਸਰ ਇਹਨਾਂ ਨੇ ਸੁੰਗੜ ਜਾਣਾ ਫਿਰ ਤਾਂ।
ਨਹੀਂ, ਜਿਹੜਾ ਜਿਹੜਾ ਸੰਘਰਸ਼ ਰੂਪੀ ਬੂਟਾ ਉਹਦੇ 'ਚ ਜੜ੍ਹਾਂ 'ਚ ਤੇਲ ਨਹੀਂ ਨਾ ਪਾਵਾਂਗੇ, ਉਹਦੀ ਜੜ੍ਹਾਂ ਦੇ ਵਿੱਚ ਤੇ ਅਸੀਂ ਨਿਊਟ੍ਰੀਐਂਟ ਹੀ ਪਾਵਾਂਗੇ, ਉਹ ਜੜ੍ਹਾਂ ਦੇ ਵਿੱਚ ਤੇ ਅਸੀਂ ਖਾਦ ਹੀ ਪਾਵਾਂਗੇ। ਪਰ ਜਿਹੜੀ ਇਹ ਸਰਕਾਰ ਦੀ ਜੜ੍ਹਾਂ, ਜੇ ਉਹਨੇ ਚੀਜ਼ ਨੂੰ ਨਾ ਸਮਝੇ ਵੀ ਬੂਟਾ ਵੱਡਾ ਹੋ ਗਿਆ, ਤਾਂ ਫਿਰ ਉਹਨਾਂ ਦੀਆਂ ਜੜ੍ਹਾਂ ਦੇ ਵਿੱਚ ਅਸੀਂ ਜਿਹੜੇ ਨਾਲ ਹੀ ਬੈਠੇ ਆ, ਉਹ ਜੜ੍ਹਾਂ ਦੇ ਵਿੱਚ ਵੀ ਅਸੀਂ ਜਿਹੜਾ ਲੂਣ ਜ਼ਰੂਰ ਭੁੱਕਾਂਗੇ। ਸੋ ਸਰਕਾਰ
ਨਹੀਂ, ਲੇਕਿਨ ਸਰਕਾਰ ਨੂੰ ਫਿਰ ਬੰਗਾਲ ਵਾਲਾ, ਜੇ ਤੁਹਾਨੂੰ ਪਤਾ ਹੈ, ਸਰਕਾਰ ਨੂੰ ਵੀ ਤਾਂ ਪਤਾ ਹੀ ਹੋਣਾ ਹੈ ਨਾ।
ਸਰਕਾਰ ਨੂੰ ਪਤਾ, ਅੱਜ ਇਹੀ ਸਲਾਹ ਮਸ਼ਵਰਾ ਕੀਤੇ ਲੋਕਾਂ ਨਾਲ, ਆਉਣ ਵਾਲੇ ਟਾਈਮ 'ਚ ਅਸੀਂ ਦੋਨੋਂ ਲੜਾਈ ਲੜਾਂਗੇ। ਅਸੀਂ ਲੀਗਲੀ ਲੜਾਈ ਲਈ ਵੀ ਤਿਆਰੀ ਕਰ ਰਹੇ ਹਾਂ, ਨਾਲ ਦੀ ਨਾਲ ਅਸੀਂ ਸੰਘਰਸ਼ ਦਾ ਬਿਗਲ ਵੀ ਵਜਾਤਾ। ਇਸ ਤੋਂ ਬਾਅਦ ਅਗਲੇ ਪੱਧਰ ਤੇ ਜਿਹੜੀ ਅਠਾਰਾਂ ਤਰੀਕ ਨੂੰ ਰੈਲੀ ਹੋਣੀ ਸੈਕਟਰੀਏਟ ਵਿੱਚ ਇੱਕ ਮਹਾ ਰੈਲੀ, ਉਸ ਤੋਂ ਬਾਅਦ ਅਸੀਂ ਡਾਇਰੈਕਟੋਰੇਟਾਂ ਦੇ ਵਿੱਚ ਜਿਹੜਾ ਹੈਗਾ ਇਹੀ ਆਪਣਾ ਜਿਹੜਾ ਪ੍ਰੋਗਰਾਮ ਅੱਗੇ ਲੈ ਕੇ ਜਾਵਾਂਗੇ। ਉਸ ਉਪਰੰਤ ਪੂਰੇ ਪੰਜਾਬ ਦੇ ਵਿੱਚ ਜਿਵੇਂ Sanjha Mulazim Manch ਨੇ ਆਪਣੇ ਪ੍ਰੋਗਰਾਮ ਕੀਤੇ ਸੀਗੇ ਤੇ ਇੱਕ ਬਹੁਤ ਵੱਡਾ ਜਿਹੜਾ ਸੀਗਾ ਇੱਕ ਤੁਸੀਂ ਇਹ ਕਹਿ ਲਓ ਕਿ ਮਾਰਚ ਕਰਕੇ ਲੋਕਾਂ ਨੂੰ ਲਾਮਬੰਦ ਕੀਤਾ ਸੀ, ਤੇ ਉਹੀ ਲਾਮਬੰਦੀ ਹੁਣ ਸ਼ੁਰੂ ਹੋ ਚੁੱਕੀ ਆ, ਨਿਚਲੇ ਪੱਧਰ ਤੇ ਵੀ ਹੋ ਚੁੱਕੀ ਆ। ਬਹੁਤ ਸਾਰੀ ਜਥੇਬੰਦੀਆਂ ਦੇ ਫੋਨ ਵੀ ਆ ਚੁੱਕੇ ਆ ਵੀ ਸੈਕਟਰੀਏਟ ਜਲਦੀ ਜਲਦੀ ਆਵੇ ਤੇ ਜਿਹੜੀ ਇਹ ਤੁਹਾਡੀ ਕਲੈਰੀਕਲ ਜਥੇਬੰਦੀ ਆ ਉਹ ਅੱਗੇ ਆਣ। ਜਦੋਂ ਸਾਰੇ ਇੱਕ ਪਲੇਟਫਾਰਮ ਤੇ ਇਕੱਠੇ ਹੋ ਗਏ, ਹੁਣ ਲੁਧਿਆਣੇ 'ਚ ਬਹੁਤ ਸਾਰੇ ਸਾਡੇ ਜਿਹੜੇ ਸਾਥੀ ਆ ਉਹ ਧਰਨੇ ਮੁਜ਼ਾਹਰੇ ਕਰ ਰਹੇ ਨੇ, ਤੇ ਮੈਨੂੰ ਲੱਗਦਾ ਇਹਨਾਂ ਨੇ ਉੱਥੇ ਹੀ ਜਾ ਕੇ ਇਹਨਾਂ ਦੀ ਜੜ੍ਹਾਂ 'ਚ ਤੇਲ ਪਾਣਾ, ਇੱਥੇ ਤਾਂ ਜੇ ਪੈਣਾ ਬਾਕੀ ਰਹਿੰਦਾ ਜੇ ਮੈਨੂੰ ਲੱਗਦਾ ਉਹ ਉੱਥੇ ਹੀ ਪਾਣਾ। ਸੋ ਇਸ ਤੋਂ ਬਾਅਦ ਲੁਧਿਆਣੇ ਇਲੈਕਸ਼ਨ ਤੋਂ ਬਾਅਦ ਤੁਸੀਂ ਦੇਖੋਗੇ ਕਿ ਤੁਸੀਂ ਸਾਨੂੰ ਕਹਿੰਦੇ ਅਸੀਂ ਇਹ ਸਰਕਾਰ ਢਾਹ ਲੈਣੀ, ਇਹ ਕੋਡਿਆ ਭਾਰ ਹੋ ਜੂਗੇ। ਸਮਝੇ ਸਰਕਾਰ ਕਿ ਜਿਨ੍ਹਾਂ ਨਾਲ ਅਸੀਂ ਪੰਗਾ ਲੈ ਰਹੇ ਉਹਨਾਂ ਨੇ ਅੱਗੇ ਇੰਨੀਆਂ ਸਰਕਾਰਾਂ ਬਦਲਤੀਆਂ ਤੇ ਤੁਸੀਂ ਕੀ ਚੀਜ਼ ਹੈ, ਤੁਹਾਨੂੰ ਬਦਲਣਾ ਬਹੁਤ ਸੌਖਾ ਕਿਉਂਕਿ ਲੋਕ ਤੁਹਾਡੇ ਤੋਂ ਐਂਟੀ ਨੇ। ਤੁਸੀਂ ਪੀਲੀਆ ਪੱਗਾਂ ਬੰਨ੍ਹ ਕੇ ਭਗਤ ਸਿੰਘ ਦਾ ਜਿਹੜਾ ਹੈਗਾ ਉਹਦਾ ਚਲਿੱਤਰ ਕਰਦੇ ਹੋ ਵੀ ਉਹੋ ਜਿਹਾ ਬਣਨ ਦਾ ਚਲਿੱਤਰ ਕਰਦੇ ਹੋ, ਭਗਤ ਸਿੰਘ ਤੁਹਾਡੇ ਕੋਲ ਬਣਿਆ ਨਹੀਂ ਜਾਣਾ। ਤੁਸੀਂ ਵੱਡੀਆਂ ਵੱਡੀਆਂ ਆਜ਼ਾਦੀ ਦੀਆਂ ਗੱਲਾਂ ਕਰਦੇ ਰਹੇ ਹੋ, ਜਿਹੜੀਆਂ ਬਦਲਾਵ ਦੀਆਂ ਗੱਲਾਂ ਕਰਦੇ ਰਹੇ ਹੋ, ਲੇਕਿਨ ਪੱਲੇ ਤੁਹਾਡੇ ਕੁਛ ਨਹੀਂਗਾ। ਸਾਰਾ ਕੁਝ ਤੁਸੀਂ ਕੇਂਦਰ ਕੋਲ ਕਰਦੇ ਆ, ਉਹਨਾਂ ਦੇ ਬੰਦੇ ਤੁਹਾਡੇ ਉੱਪਰ ਲੱਗੇ ਆ। ਇੱਕ ਬਿਆਨ ਠਾਕੁਰ ਜੀ, ਇੱਕ ਬਿਆਨ ਇਹ ਆਪਣੀ ਮਰਜ਼ੀ ਨਾਲ ਦੇ ਕੇ ਦਿਖਾ ਦੇਣ, ਉਹ ਵੀ ਦਿੱਲੀ ਵਾਲਾ ਇੱਕ ਛੋਟਾ ਜਿਹਾ ਮੁਲਾਜ਼ਮ, ਉਹ ਵੀ ਆ ਕੇ ਕਹਿੰਦਾ ਐ ਨਹੀਂ ਬੋਲਣਾ ਮੰਤਰੀ ਨੂੰ, ਐ ਬੋਲ, ਉਹਦੇ ਕਹੇ ਤੇ ਬੋਲਦੇ ਨੇ। ਤਾਂ ਮੁੱਖ ਮੰਤਰੀ ਦੀ ਕੀ ਜ਼ਰੂਰਤ ਆ ਕਿ ਆਹ ਜਿਹੜੇ ਦਿੱਲੀ ਤੋਂ ਕੇਜਰੀਵਾਲ ਵਰਗੇ ਆ ਗਏ ਆ, ਉਹਨਾਂ ਸਾਹਮਣੇ ਇੱਕ ਹੋਰ ਗੱਲ ਦੱਸਦਾ, ਸਾਡੇ ਰੈਸਟ ਹਾਊਸ ਇਹਨਾਂ ਦੀ ਤਾਂ ਐਸ਼ਾ ਲੱਗੇ, ਉਹਨੂੰ ਫਾਈਵ ਸਟਾਰ ਹੋਟਲ ਸਮਝੀ ਬੈਠੇ।
ਜੀ।
ਜਿਹੜੇ ਮੁਲਾਜ਼ਮ ਜ਼ਿਲ੍ਹਿਆਂ ਦੇ ਵਿੱਚ ਕੰਮ ਕਰਨ ਜਾਂਦੇ ਇੱਕ ਜ਼ਿਲ੍ਹੇ ਤੋਂ ਦੂਜੇ ਤੇ, ਜਿਹੜੇ ਉੱਥੋਂ ਇੱਥੇ ਆਉਂਦੇ ਆ ਜਾਂ ਇੱਥੋਂ ਵਾਲੇ ਸੁਪਰੀਮ ਕੋਰਟ ਦੇ ਕੇਸਾਂ 'ਚ ਦਿੱਲੀ ਜਾਂਦੇ ਆ, ਉਹਨਾਂ ਲਈ ਪੰਜਾਬ ਭਵਨ ਸਰਕਟ ਹਾਊਸ ਆ, ਕਿਤੇ ਜਾ ਕੇ ਦੇਖ ਲਓ, ਤੁਹਾਨੂੰ ਸਰਕਟ ਹਾਊਸ ਦਾ ਕਮਰਾ ਮਿਲ ਜੇ। ਇਹਨਾਂ ਦੇ ਪਰਿਵਾਰਾਂ ਨੇ, ਦਿੱਲੀ ਵਾਲਿਆਂ ਨੇ, ਐਮਐਲਏ ਨੇ, ਮੰਤਰੀਆਂ ਨੇ, ਉਹ ਸਾਰੇ ਇਹਨਾਂ ਨੇ ਆਪਣੀ ਨਿੱਜੀ ਪ੍ਰਾਪਰਟੀ ਬਣਾ ਲਈ ਆ। ਤੇ ਵਿਚਾਰੇ ਜਦੋਂ ਸਾਡੇ ਬੰਦੇ ਆਉਂਦੇ, ਉਹਨਾਂ ਨੂੰ ਹੋਟਲਾਂ 'ਚ ਰਹਿਣਾ ਪੈਂਦਾ। ਇਹਨਾਂ ਦੇ ਤਾਂ ਐਸ਼ਾਂ ਲੱਗੀਆਂ। ਇਹਨਾਂ ਦੇ ਐਮਐਲਏ ਇੱਥੋਂ ਤੱਕ ਬੇੜਾ ਗਰਕ ਆ, ਵਿਚਾਰਿਆਂ ਨੂੰ ਇਹ ਨਹੀਂ ਪਤਾ ਵੀ ਕਿੱਥੋਂ ਆ ਗਏ ਕਿੱਥੇ ਨਹੀਂ। ਉਹ ਜਾ ਕੇ ਸਰਕਟ ਹਾਊਸਾਂ 'ਚ ਫੋਟੋਆਂ ਖਿੱਚ ਕੇ ਪਾਉਂਦੇ ਆ, ਲਓ ਜੀ ਅੱਜ ਅਸੀਂ ਉਹਨਾਂ ਲਈ ਇਹ ਆ ਵੀ ਪਤਾ ਨਹੀਂ ਇਹ ਕਿੱਡਾ ਕੁ ਵੱਡਾ ਫਾਈਵ ਸਟਾਰ ਹੋਟਲ ਆ। ਸ਼ਿਮਲੇ ਦਾ ਸਰਕਟ ਹਾਊਸ ਆ ਸਾਡੇ, ਮੈਨੂੰ ਲੱਗਦਾ ਵੀ ਸਾਡੇ ਤਿੰਨ ਸਾਲ ਹੋ ਗਏ ਜਦੋਂ ਗਵਰਨਮੈਂਟ ਉਹਦਾ ਮੂੰਹ ਨਹੀਂ ਦੇਖਿਆ ਹੈਗਾ। ਇਹਨਾਂ ਦੇ ਨਹੀਂ ਤੇ ਜੱਬ ਮੁੱਕਦਾ। ਇਹਨਾਂ ਨੂੰ ਤਾਂ ਐਂ ਲੱਗਿਆ ਵੀ ਅਸੀਂ ਪਿਕਨਿਕ ਮਨਾਉਣ ਆਏ ਆ, ਪੰਜ ਸਾਲ ਪਿਕਨਿਕ ਮਨਾਓ, ਢਿੱਡ ਭਰੋ, ਨਜ਼ਾਰੇ ਲੁੱਟੋ। ਕੱਲ੍ਹ ਕਹਿੰਦੇ ਦੇਖਿਆ ਪ੍ਰਾਪਰਟੀਆਂ ਬਣਾ ਲਓ, ਬਾਅਦ ਚੋਂ ਭਾਜੋ। ਹੁਣ ਉਹ ਦੇਖਿਆ ਵੀ ਦਿੱਲੀ 'ਚ ਤੇ ਸਾਡੇ ਪਾਸੇ ਪੱਲੇ ਕੁਛ ਰਿਹਾ ਨਹੀਂ, ਤੇ ਉਹ ਸਾਰੇ ਆ ਗਏ ਵੀ ਇਹ ਇਕੱਲੇ ਕਿਉਂ ਖਾਣ ਪੰਜਾਬ ਵਾਲੇ, ਅਸੀਂ ਵੀ ਖਾਵਾਂਗੇ। ਉਹਨਾਂ ਨੇ ਆ ਕੇ Bhagwant Mann ਵਰਗੇ ਵਿਚਾਰੇ ਦੱਬ ਲਏ ਵੀ ਹਟ ਜਾਓ ਪਾਸੇ, ਹੁਣ ਸਾਡਾ ਹਿੱਸਾ ਸਾਨੂੰ ਦਿਓ, ਅਸੀਂ ਵੀ ਤਾਂ ਕੁਛ ਕਰਨਾ। ਸੋ ਜਿੱਥੇ ਇਹੋ ਜੀ ਸਰਕਾਰ ਹੋਵੇ, ਇਹੋ ਜਿਹਾ ਸਿਸਟਮ ਹੋਵੇ, ਉਹਨਾਂ ਨੇ ਸਰਕਾਰ ਕੀ ਚਲਾਉਣੀ ਹੈਗੀ ਆ? ਇੱਥੇ ਤੇ ਆਪੋ ਧਾਪੀ ਪਈ ਆ। ਸੋ ਸਾਡੀ ਜਿਹੜੀ ਇਹਦੇ 'ਚ ਕੋਈ ਕੀ ਕਹਿੰਦੇ ਆ ਵੀ ਕੋਈ ਮਰੇ ਤੇ ਕੋਈ ਜੀਵੇ, ਸੁਥਰਾ ਘੋਲ ਪਤਾਸੇ ਪੀਵੇ। ਮੁਲਾਜ਼ਮਾਂ ਦੇ ਆਪਣੇ ਹੱਕ ਆ, ਆਪਣੇ ਹੱਕ ਹਕੂਕ ਆ, ਉਹ ਹਕੂਕ ਸੰਵਿਧਾਨ ਦੇ ਅੰਦਰ ਆ।
ਜੀ
ਜਦ ਇੱਕ ਬੱਚਾ ਨੌਕਰੀ ਦੇ ਵਿੱਚ ਆਂਦਾ, ਉਹਦੀ ਉਮਰ ਬਹੁਤ ਛੋਟੀ ਹੁੰਦੀ ਹੈ, ਉਹਦੇ ਨਾਲ ਐਗਰੀਮੈਂਟ ਹੋ ਜਾਂਦਾ। ਸਮਾਜ ਦੇ ਹੁਣ ਹੋਰ ਬੱਚੇ ਵੀ ਹੁਣ ਇਸ ਨੌਕਰੀਆਂ ਦੇ ਵਿੱਚ ਆ ਰਹੇ, ਉਹਨਾਂ ਨਾਲ ਐਗਰੀਮੈਂਟ ਹੁੰਦਾ, ਤੁਹਾਨੂੰ ਆਹ ਦਵਾਂਗੇ, ਆਹ ਦਵਾਂਗੇ, ਆਹ ਦਵਾਂਗੇ। ਤੇ ਜਦੋਂ ਇੱਕ ਬੜੀ ਲੰਬੀ ਸਰਵਿਸ ਤੋਂ ਬਾਅਦ ਇੱਕ ਜਗ੍ਹਾ ਤੇ ਪਹੁੰਚਦੇ ਆ, ਉਸ ਤੋਂ ਬਾਅਦ ਉਹ ਹੱਕ ਮਿਲਣੇ ਬੰਦ ਹੋ ਜਾਂਦੇ ਨੇ। ਤੇ ਉਹਨਾਂ ਵਿਚਾਰਿਆਂ ਦਾ ਕੀ ਕਸੂਰ, ਸਾਡਾ ਕੀ ਕਸੂਰ? ਸਾਡੇ ਨਾਲ ਕਿਹਾ ਵੀ ਹਰ ਸਾਲ ਤੁਹਾਨੂੰ ਛੇ ਮਹੀਨੇ ਬਾਅਦ ਡੀਏ ਦੇਵਾਂਗੇ, ਮਹਿੰਗਾਈ ਭੱਤਾ, ਵੀ ਜਿੰਨੀ ਮਹਿੰਗਾਈ ਵਧੂਗੀ ਜੋ ਸੈਂਟਰ ਕੱਢ ਕੇ ਦਊਗੀ ਅਸੀਂ ਉਨੀ ਦੇ ਦਾਂਗੇ, ਕਦੀ ਦੋ ਪਰਸੈਂਟ ਕਦੀ ਤਿੰਨ ਪਰਸੈਂਟ, ਇਹ ਸਾਡੀ ਤਨਖਾਹ ਦਾ ਵਾਧਾ ਹੁੰਦਾ। ਹੁਣ ਹੁੰਦਾ ਕੀ ਆ, ਹੁਣ ਉਹ ਵੀ ਦੇਣੋਂ ਹਟ ਗਏ, ਉਹ ਵੀ ਦੇਣੋਂ ਹਟ ਗਏ। ਹੁਣ ਉਹਦੇ ਲਈ ਲੜੀਏ ਨਾ ਤਾਂ ਕੀ ਕਰੀਏ ਆਮ ਲੋਕ?
ਪਰ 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 ਖਹਿਰਾ ਸਾਹਿਬ, ਆਮ ਲੋਕਾਂ ਦੇ ਵਿੱਚ ਇਹ ਵੀ ਗੱਲ ਹੁੰਦੀ ਹੈ ਵੀ ਕਹਿੰਦੇ ਮੁਲਾਜ਼ਮਾਂ ਦੀ ਤਨਖਾਹਾਂ ਹੀ ਪਹਿਲੀਆਂ ਬੜੀਆਂ ਹੁੰਦੀਆਂ ਨੇ, ਜਿਹੜੀ ਸਰਕਾਰ ਆ ਜਾਵੇ ਕਹਿੰਦੇ ਧਰਨੇ ਲਾਉਣ ਲੱਗ ਜਾਂਦੇ ਨੇ ਵੀ ਸਾਡੇ ਸਾਡਾ ਇਹ ਦਿਓ, ਸਾਡਾ ਉਹ ਦਿਓ।
ਇੱਕ ਗੱਲ ਦੱਸੋ, ਇੱਕ ਬੰਦੇ ਨੇ ਪੀ ਐਚ ਡੀ ਕੀਤੀ ਹੋਵੇ, ਇੰਜੀਨੀਅਰਿੰਗ ਕੀਤੀ ਹੋਵੇ, ਡਾਕਟਰੇਟ ਦੀ ਡਿਗਰੀ ਹੋਵੇ, ਉਹ ਵਿਚਾਰਾ ਆਂਦਾ ਵੀ ਮੈਨੂੰ ਕਲਰਕ ਦੀ ਨੌਕਰੀ ਮਿਲ ਜੇ, ਈਵਨ ਕਿ ਪੀਐਨ ਦੀ ਨੌਕਰੀ ਮਿਲ ਜੇ।
ਬਿਲਕੁਲ ਦੇਖੇ ਐਸੇ ਨੌਜਵਾਨ।
ਇਹਦਾ ਮਤਲਬ ਇਹ ਆ ਕਿ ਪੰਜਾਬ 'ਚ ਰੁਜ਼ਗਾਰ ਨਹੀਂਗਾ।
ਹੂੰ
ਉਹ ਰੁਜ਼ਗਾਰ ਕਿੱਥੇ? ਉਹ ਸਰਕਾਰੀ ਨੌਕਰੀ 'ਚ। ਅਗਰ ਇੱਕ ਪੀ ਐਚ ਡੀ ਵਾਲਾ ਬੰਦਾ ਆ ਕੇ ਨੌਕਰੀ ਲੈਂਦਾ ਤੇ ਉਹਨੂੰ ਅਠਾਰਾਂ ਹਜ਼ਾਰ ਪੰਜ ਸੌ ਤਨਖਾਹ ਮਿਲਦੀ ਬੇਸਿਕ ਤਿੰਨ ਸਾਲ ਲਈ, ਯਾਰ ਸ਼ਰਮ ਨਹੀਂ ਆਊਗੀ? ਇੱਕ ਪੀ ਐਚ ਡੀ ਵਾਲਾ ਬੱਚਾ, ਇੱਕ ਪੋਸਟ ਗ੍ਰੈਜੂਏਟ ਬੰਦਾ, ਇੱਕ ਇੰਜੀਨੀਅਰ ਉਹ ਆ ਕੇ ਅਠਾਰਾਂ ਹਜ਼ਾਰ ਰੁਪਈਆ ਤਨਖਾਹ ਲਵੇ, ਸ਼ਰਮ ਆਣੀ ਚਾਹੀਦੀ ਕਿ ਨਹੀਂ ਆਣੀ ਚਾਹੀਦੀ? ਲੇਕਿਨ ਇਹ ਚੀਜ਼ ਲੋਕਾਂ ਨੂੰ ਨਹੀਂ ਪਤਾ, ਉਹ ਕਹਿੰਦੇ ਰੋਂਦੇ ਆ। ਇੱਕ ਠੀਕ ਆ, ਕੁਝ ਬੰਦੇ ਸਾਡੇ ਕਰਪਟ ਨੇ, ਮੰਨਦੇ ਨੇ, ਪਰ ਉਹਨਾਂ ਕਰਕੇ ਕੀ ਉਹ ਸਾਰਿਆਂ ਦਾ ਹੱਕ ਛੱਡ ਦਈਏ? ਜਿਹੜਾ ਬੱਚਾ ਕਹਿ ਰਿਹਾ ਵੀ ਮੈਂ ਚੰਡੀ ਮੈਂ ਬਠਿੰਡੇ ਤੋਂ ਆ ਕੇ, ਮੈਂ ਮਾਨਸੇ ਤੋਂ ਆ ਕੇ ਚੰਡੀਗੜ੍ਹ ਨੌਕਰੀ ਕਰ ਰਿਹਾ ਕਿਉਂਕਿ ਮੇਰੀ ਪੋਸਟਿੰਗ ਇੱਥੇ ਹੋ ਗਈ, ਉਹਦੀ ਵਿਚਾਰੇ ਦੀ ਅਠਾਰਾਂ ਉੱਨੀ ਹਜ਼ਾਰ ਤਨਖਾਹ ਆ, ਠੀਕ ਆ ਜੀ, ਤਿੰਨ ਸਾਲ ਉਹ ਰਹਿਣੀ ਆ, ਕਿਰਾਏ ਤੇ ਕਮਰਾ ਲੈਂਦਾ ਪੰਜ ਸੱਤ ਹਜ਼ਾਰ ਉਹ ਲੈ ਲੈਂਦੇ, ਪੰਜ ਸੱਤ ਹਜ਼ਾਰ ਦੀ ਰੋਟੀ ਲੱਗ ਜਾਂਦੀ ਹੈ, ਕੱਪੜੇ ਲੀੜੇ, ਬਿੱਲ ਬੁੱਲ, ਇੱਧਰ ਆਣਾ ਜਾਣਾ, ਤੇਲ ਪਾਣੀ, ਘਰ ਬਾਹਰ ਜਾਣਾ। ਉਹ ਕਹਿੰਦਾ ਬਾਪੂ ਪੈਸੇ ਦੇ, ਉਹ ਕਹਿੰਦਾ ਫਿੱਟੇ ਮੂੰਹ ਤੇਰੇ, ਜੁੱਤੀ ਲਾਹ ਲੈਂਦਾ, ਛਿੱਤਰ ਪੈਣਾ ਤੇਰੇ, ਸਰਕਾਰੀ ਨੌਕਰੀ ਲੱਗਿਆ ਤੂੰ। ਉਹ ਬੰਦਾ ਕੀ ਕਵੇ ਆਮ ਲੋਕਾਂ ਨੂੰ, ਕੀ ਕਵੇ? ਉਹਨਾਂ ਲਈ ਲੜੀਏ ਨਾ। ਜਿਹੜੇ ਬੰਦੇ ਕੱਚੇ ਮੁਲਾਜ਼ਮ ਆ, ਜਿਨ੍ਹਾਂ ਨੂੰ ਅਜੇ ਡੀਸੀ ਰੇਟ ਵੀ ਨਹੀਂ ਕਈਆਂ ਨੂੰ ਮਿਲਦੇ, ਉਹ ਅੱਠ ਅੱਠ ਨੌ ਹਜ਼ਾਰ ਤੇ ਪਾਣੀ ਪਿਆਉਂਦੇ ਫਿਰਦੇ ਆ ਸਾਰੀ ਦਿਹਾੜੀ, ਵਿਚਾਰੇ ਬੈਂਚ ਸਾਫ਼ ਕਰਦੇ ਆ, ਟੇਬਲ ਸਾਫ਼ ਕਰਦੇ, ਕੁਰਸੀਆਂ ਪੂੰਝਦੇ, ਰੋਟੀ ਪਾਣੀ ਸਭ ਕੁਝ ਪਿਆਉਂਦੇ ਆ, ਉਹਨਾਂ ਨੂੰ ਅੱਠ ਨੌ ਹਜ਼ਾਰ ਦੋ, ਕੀ ਸ਼ਰਮ ਨਹੀਂ ਆਉਂਦੀ ਕਿ ਉਹਨਾਂ ਪਿੱਛੇ ਲੜਨਾ ਨਹੀਂ? ਸੋ ਠੀਕ ਆ, ਜਿਹੜੇ ਆਪਣੇ ਡਿਊਟੀ ਪੂਰੀ ਤਰ੍ਹਾਂ ਤਨਦੇਹੀ ਨਾਲ ਨਹੀਂ ਕਰਦੇ, ਜਿਹੜੇ ਕਰਪਸ਼ਨ ਕਰਦੇ, ਉਹਨਾਂ ਵਿਰੁੱਧ ਬੋਲੋ, ਪਰ ਆਮ ਪਬਲਿਕ ਨੂੰ ਮੇਰੀ ਬੇਨਤੀ ਇਹੀ ਹੈ ਕਿ ਭਰਾਵੋ, ਜੋ ਤੁਸੀਂ ਤੁਹਾਨੂੰ ਦਿਖਾਇਆ ਜਾ ਰਿਹਾ ਉਹ ਚੀਜ਼ ਨਹੀਂ ਹੈ।
ਹੂੰ
ਅਗਰ ਕੋਈ ਪੱਚੀ ਤੀਹ ਪੈਂਤੀ ਸਾਲ ਦੀ ਨੌਕਰੀ ਤੋਂ ਬਾਅਦ ਚੰਗੀ ਤਨਖਾਹ ਲੈ ਰਿਹਾ, ਉਹਦਾ ਦੇਖੋ ਯਾਰ ਤੀਹ ਸਾਲ ਬਾਅਦ ਉਹ ਇੰਨੀ ਤਨਖਾਹ ਨਾ ਲਵੇ, ਫਿਰ ਉਹ ਕੰਪੈਰੀਜ਼ਨ ਸ਼ੁਰੂ ਹੋ ਜਾਂਦਾ ਕਿ ਯਾਰ ਮੈਂ ਤਾਂ ਇਹ ਕਰਦਾ ਮੈਨੂੰ ਨਹੀਂ ਕੁਝ ਮਿਲਿਆ, ਮੈਂ ਤਾਂ ਇਹ ਕਰਦਾ ਮੈਨੂੰ ਇਹ ਨਹੀਂ ਮਿਲਿਆ।
ਹੂੰ
ਯਾਰ ਠੀਕ ਆ, ਜਿਹੜੇ ਉੱਪਰ ਚਲੇ ਗਏ ਉਹਨਾਂ ਵੀ ਦੇਖੋ, ਕਈ ਕਹਿੰਦੇ ਨਾ ਜੀ ਅਸੀਂ ਸਰਕਾਰੀ ਨੌਕਰੀ ਨਹੀਂ ਕਰਨੀ, ਇਹਦੇ 'ਚ ਕੀ ਰੱਖਿਆ, ਗੁਲਾਮੀ ਹੈਗੀ ਹੈ, ਅੱਜ ਤਾਂ ਮਹੀਨੇ ਦਾ ਇੰਨਾ ਕਮਾਉਂਦੇ, ਉਹਨਾਂ ਬਾਰੇ ਕੀ ਕਹੇ, ਉਹ ਕੋਈ ਗੱਲ ਨਹੀਂ ਕਰਦਾ।
ਹੂੰ ਹੂੰ ਹਾਂ ਹਾਂ
ਸੋ ਪੰਜ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ, ਸਾਰੀਆਂ ਅਲੱਗ।
ਨਹੀਂ ਹੁੰਦੀਆਂ। ਤੁਹਾਨੂੰ ਤੁਹਾਡੇ ਅੰਦੋਲਨ ਦੇ ਲਈ ਸ਼ੁਭਕਾਮਨਾਵਾਂ। ਸਾਡੇ ਨਾਲ ਗੱਲਬਾਤ ਕਰਨ ਲਈ ਬਹੁਤ ਬਹੁਤ ਧੰਨਵਾਦ Sukhchain Singh Khehra ਜੀ।
ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ ਜੀ।
ਪਰ ਗੱਲ ਬਿਲਕੁਲ ਸੱਚੀ ਕਹੀ ਹੈ ਖਹਿਰਾ ਸਾਹਿਬ ਨੇ, ਤੇ ਇੱਕ ਸੁਨੇਹਾ ਸਰਕਾਰ ਵਾਸਤੇ ਇਹ ਵੀ ਹੈ ਕਿ ਸ਼ਾਇਦ ਸਰਕਾਰ ਇਹ ਭੁੱਲ ਗਈ, ਇਤਿਹਾਸ ਵੱਲ ਝਾਤ ਮਾਰੇ। ਹਾਲਾਂਕਿ ਇਨਕਲਾਬ, ਭਗਤ ਸਿੰਘ, ਪੀਲੀ ਪੱਗ, ਇਹ ਸ਼ਬਦ ਬਹੁਤ ਵਰਤੇ ਗਏ ਹੈ, ਵੇਚੇ ਗਏ ਹੈ ਆਮ ਲੋਕਾਂ ਨੂੰ, ਪਰ ਇਹ ਸ਼ਬਦਾਂ ਨੂੰ ਵਰਤਣ ਵਾਲੇ ਤੇ ਵੇਚਣ ਵਾਲੇ ਸ਼ਾਇਦ ਇਹ ਗੱਲ ਭੁੱਲ ਗਏ ਨੇ ਕਿ ਜਦੋਂ ਆਜ਼ਾਦੀ ਦੀ ਲੜਾਈ ਹੋ ਰਹੀ ਸੀ ਉਦੋਂ ਬੰਗਾਲ ਤੇ ਪੰਜਾਬ ਦੋ ਅਜਿਹੇ ਸੂਬੇ ਸੀ ਜੋ ਸਭ ਤੋਂ ਵੱਧ ਯੋਗਦਾਨ ਪਾ ਰਹੇ ਸੀ ਉਸ ਲੜਾਈ ਦੇ ਵਿੱਚ, ਯਾਨੀ ਕਿ ਅੰਗਰੇਜ਼ਾਂ ਦੇ ਖਿਲਾਫ। ਤੇ ਬੰਗਾਲ ਨੇ ਤਾਂ ਆਪਣਾ ਡੀਏ ਵਾਲਾ ਹੱਕ ਕਾਨੂੰਨੀ ਲੜਾਈ ਲੜ ਕੇ ਲੈ ਲਿਆ, ਤੇ ਹੁਣ ਬਾਰੀ ਹੈ ਪੰਜਾਬ ਦੀ। ਜੇ ਮੰਗਿਆ ਨਹੀਂ ਮਿਲਿਆ ਤਾਂ ਕਾਨੂੰਨੀ ਲੜਾਈ ਦਾ ਰਾਹ ਵੀ ਅਖਤਿਆਰ ਹੋ ਸਕਦਾ ਹੈ। ਇਹ ਗੱਲ ਖਹਿਰਾ ਸਾਹਿਬ ਨੇ ਸਾਫ਼ ਕੀਤੀ ਹੈ। ਨਾਲੇ ਇੱਕ ਗੱਲ ਹੋਰ, ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਨਵੀਂ ਨਵੀਂ ਬਣੀ ਤੇ ਇੱਕ Old Pension Scheme ਵਾਲਾ ਨੋਟੀਫਿਕੇਸ਼ਨ ਦੱਸਿਆ ਗਿਆ, ਜੋ ਸਿਰਫ ਇੱਕ ਹਵਾ ਹਵਾਈ ਗੱਲ ਸੀ, ਉਹ ਅੱਜ ਤੱਕ ਲਾਗੂ ਨਹੀਂ ਹੋਇਆ, ਪਰ ਉਸ ਹਵਾ ਹਵਾਈ ਗੱਲ ਨੂੰ ਲੋਕਾਂ ਤੱਕ ਪਹੁੰਚਾਉਣ ਲਈ ਕਰੋੜਾਂ ਰੁਪਏ ਦੇ ਇਸ਼ਤਿਹਾਰ ਤੇ ਪੈਸੇ ਵੀ ਖਰਚੇ ਗਏ। ਕਮਾਲ ਦੀ ਗੱਲ ਹੈ, ਜੋ ਅਸਤਿਤਵ ਦੇ ਵਿੱਚ, ਹੋਂਦ ਵਿੱਚ ਗੱਲ ਹੈ ਹੀ ਨਹੀਂ, ਉਸ ਵਾਸਤੇ ਵੀ ਕਰੋੜਾਂ ਰੁਪਏ ਖਰਚੇ ਗਏ, ਪਰ ਮੁਲਾਜ਼ਮਾਂ ਨੂੰ ਦੇਣ ਨੂੰ ਪੈਸੇ ਨਹੀਂ।
ਬੜੀ ਹੈਰਾਨੀ ਹੁੰਦੀ ਹੈ ਸਰਕਾਰ ਤੇ। ਪਰ ਹੁਣ ਦੇਖਣਾ ਦਿਲਚਸਪ ਹੋਏਗਾ ਕਿ ਆਖਰ ਪੰਜਾਬ ਸਰਕਾਰ ਦੀਆਂ ਜੜ੍ਹਾਂ ਦੇ ਵਿੱਚ, ਯਾਨੀ ਕਿ ਸਕੱਤਰੇਤ ਦੇ ਵਿੱਚੋਂ ਉੱਠਦੇ ਇਸ ਅੰਦੋਲਨ ਨੂੰ ਸਰਕਾਰ ਕਿਵੇਂ ਸੰਭਾਲੇਗੀ ਜਾਂ ਫਿਰ ਇਹ ਅੰਦੋਲਨ ਹੋਰ ਵੱਡਾ ਰੂਪ ਅਖਤਿਆਰ ਕਰਕੇ ਸਰਕਾਰ ਦੀਆਂ ਜੜ੍ਹਾਂ ਹਿਲਾਉਣ ਵਿੱਚ ਕਾਮਯਾਬ ਰਹੇਗਾ।